ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਵੱਲੋਂ ਸ- ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਮਿਹਰ ਕਰੇ, ਸੱਚੇ ਪਾਤਸ਼ਾਹ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਣ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਹੈ ਜੀ, ਉਹ ਹੈਗੀ ਹੈ ਆਪਣੇ ਦਸੇ ਗੁਰੂ ਪਾਤਸ਼ਾਹ ਜੀ ਦੇ ਜਿਹੜੇ ਮਹਿਲ ਮਾਤਾ ਜੀ ਨੇ ਉਹਨਾਂ ਬਾਰੇ, ਕਿ ਉਹਨਾਂ ਦੇ ਨਾਮ ਕੀ ਹਨ, ਕਿ ਆਪਾਂ ਸਾਰਿਆਂ ਨਾਲ ਸ਼ੇਅਰ ਕਰ ਸਕੀਏ, ਕਿਉਂਕਿ ਬਹੁਤ ਵਾਰੀ ਕਈ ਵਾਰ ਕੀ ਬਹੁਤ ਵਾਰ ਹਨਾ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਇਸ ਲਈ ਆਪਾਂ ਨੇ ਅੱਜ ਦੀ ਜਿਹੜੀ ਵੀਡੀਓ ਹੈਗੀ, ਉਹ ਹੈਗੀ ਆ ਸਾਰੇ ਦਸੇ ਗੁਰੂ ਪਾਤਸ਼ਾਹ ਜੀ ਦੇ ਜਿਹੜੇ ਮਹਿਲ ਮਾਤਾ ਜੀ ਨੇ ਵੀ ਉਹਨਾਂ ਦੇ ਨਾਮ ਕੀ ਹਨ ਤੇ ਉਹਨਾਂ ਦੇ ਆਧਾਰਿਤ ਤੇ ਹੈ। ਤੇ ਤੁਸੀਂ ਸਾਰਿਆਂ ਨੇ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਹੈ, ਔਰ ਜੇ ਤੁਹਾਨੂੰ ਵਧੀਆ ਲੱਗੀ ਹੋਊਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਜ਼ਰੂਰ ਜਿਹੜੀ ਲਾਈਕ ਕਰ ਦਿਓ ਭਾਈ, ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਧੰਨਵਾਦ ਜੀ। ਤੇ ਚਲੋ ਜੀ, ਵੀਡੀਓ ਸਟਾਰਟ ਕਰਦੇ ਹਾਂ। ਵਾਹਿਗੁਰੂ ਮਿਹਰ ਕਰਨ ਜੀ। ਹਾਂਜੀ ਪੁੱਤ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਸੁਲੱਖਣੀ ਜੀ।
Very good. ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਖੀਵੀ ਜੀ।
Very good. Shri Guru Amardas ji ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਰਾਮ ਕੌਰ ਜੀ।
ਵੈਰੀ ਗੁੱਡ ਪੁੱਤ। ਸ਼੍ਰੀ ਗੁਰੂ ਰਾਮਦਾਸ ਜੀ ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਭਾਨੀ, ਮਾਤਾ ਮਾਤਾ
ਸ਼੍ਰੀ ਗੁਰੂ ਰਾਮਦਾਸ ਜੀ ਦੇ, ਹਾਂ ਹਾਂ ਬੀਬੀ ਭਾਨੀ ਜੀ।
ਬੀਬੀ ਭਾਨੀ।
ਠੀਕ ਆ ਪੁੱਤ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਗੰਗਾ ਜੀ।
Very good. Shri Guru Hargobind ji Maharaj ji ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਨਾਨਕੀ ਜੀ।
Very good. ਔਰ ਸ਼੍ਰੀ ਗੁਰੂ ਹਰਰਾਏ ਜੀ ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਕ੍ਰਿਸ਼ਨ ਕੌਰ ਜੀ।
ਹੋਰ ਇਹਨਾਂ ਨੂੰ ਕੀ ਨਾਮ ਨਾਲ ਵੀ ਜਾਣਿਆ ਜਾਂਦਾ?
ਅਨੋਖੀ।
ਹਾਂ, ਅਨੋਖੀ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਜੀ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਮਹਿਲ ਮਾਤਾ ਜੀ?
ਉਹਨਾਂ ਉਹਨਾਂ ਦਾ ਵਿਆਹ ਨਹੀਂ ਹੋਇਆ ਸੀ ਕਿਉਂਕਿ ਉਹ ਬਾਲ ਗੁਰੂ ਸੀ।
Very good. ਔਰ ਸ਼੍ਰੀ ਗੁਰੂ ਤੇਗ ਬਹਾਦਰ ਜੀ?
ਮਾਤਾ ਗੁਜਰ ਕੌਰ ਜੀ।
Very good. Shri Guru Gobind Singh Maharaj ji ਦੇ ਮਹਿਲ ਮਾਤਾ ਜੀ ਦਾ ਨਾਮ?
ਮਾਤਾ ਜੀਤੋ ਜੀ।
ਹਮ।
ਮਾਤਾ ਸੁੰਦਰੀ ਜੀ, ਮਾਤਾ ਸਾਹਿ ਮਾਤਾ ਸਾਹਿਬ ਕੌਰ ਜੀ।
ਅੱਛਾ ਜੀ, ਤੇ ਖਾਲਸੇ ਦੀ ਮਾਤਾ ਜੀ ਕਿਹਨਾਂ ਨੂੰ ਕਿਹਾ ਜਾਂਦਾ ਹੈ?
ਮਾਤਾ ਸਾਹਿਬ ਕੌਰ ਜੀ।
ਓਕੇ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਬਹੁਤ ਵਧੀਆ ਆਨਸਰ ਦਿੱਤੇ ਨੇ ਨਵਨੀਤ ਨੇ। ਜੇ ਤੁਹਾਨੂੰ ਵੀ ਵਧੀਆ ਲੱਗੇ ਹੋਣ ਤਾਂ ਜਰੂਰ ਲਾਈਕ ਕਰ ਦਿਆ ਕਰੋ ਜੀ। ਪਰਮਾਤਮਾ ਜੇ ਤੁਹਾਡੇ ਲਾਈਕ ਦੇ ਨਾਲ ਹੀ ਸਾਨੂੰ ਹੌਸਲਾ ਮਿਲੂਗਾ ਕਿ ਸਾਡੀ ਵੀਡੀਓ ਠੀਕ ਜਾ ਰਹੀ ਹੈ, ਵਧੀਆ ਹੈਗੀ, ਵੀ ਅਸੀਂ ਹੋਰ ਵੀ ਅੱਗੇ ਅੱਗੇ ਕੋਸ਼ਿਸ਼ ਕਰੀਏ, ਗੁਰਸਿੱਖੀ ਬਾਰੇ ਹੋਰ ਕੁਐਸਚਨ ਲੱਭ ਲੱਭ ਕੇ ਲੈ ਕੇ ਆਈਏ। ਤੇ ਸਾਨੂੰ ਜਿਹੜੇ ਸਾਡੀ ਲਾਈਵ ਦੇ ਵਿੱਚੋਂ ਮਿਲੇ ਹੋਏ ਕੁਐਸਚਨ ਨੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।